ਤੁਸੀਂ ਆਮ ਤੌਰ ਤੇ ਫੈਸ਼ਨ ਸ਼ੋਜ਼ ਤਾਂ ਕਈ ਤਰ੍ਹਾਂ ਦੇ ਵੇਖੇ ਹੋਣਗੇ, ਪਰ ਕੀ ਤੁਸੀਂ ਕਦੀ ਹਾਥੀਆਂ ਦਾ ਫੈਸ਼ਨ ਸ਼ੋਅ ਵੇਖਿਆ? ਜੇਕਰ ਨਹੀਂ ਤਾਂ ਅੱਜ ਅਸੀਂ ਤੁਹਾਡੇ ਨਾਲ ਕੁਝ ਅਜਿਹੀਆਂ ਤਸਵੀਰਾਂ ਸਾਂਝੀਆਂ ਕਰਾਂਗੇ ਜਿਸ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਵਿਸ਼ਵ ਹਾਥੀ ਦਿਵਸ ਮੌਕੇ ਜੈਪੁਰ ਦੇ ਵਿੱਚ ਇੱਕ ਅਨੋਖਾ ਫੈਸ਼ਨ ਸ਼ੋਅ ਕਰਵਾਇਆ ਗਿਆ, ਜਿੱਥੇ ਪੰਦਰਾਂ ਹਾਥੀਆਂ ਨੇ ਚਾਂਦੀ ਦੇ ਗਹਿਣੇ ਅਤੇ ਰਵਾਇਤੀ ਪਹਿਰਾਵੇ ਦੇ ਵਿੱਚ ਸੱਜ ਧੱਜ ਕੇ ਪੰਜਾਹ ਮੀਟਰ ਲੰਬੇ ਰੈਂਪ ਤੇ ਵਾਕ ਕੀਤਾ। ਇਕਲੌਤੇ ਨਰ ਹਾਥੀ ਬਾਬੂ ਨੇ ਬਾਹਠ ਲੱਖ ਦੇ ਇਤਿਹਾਸਿਕ ਗਹਿਣੇ ਪਹਿਨ ਕੇ ਸ਼ੋਅ ਦਾ ਆਗਾਜ਼ ਕੀਤਾ। ਬਾਬੂ ਨੂੰ ਰਾਜੇ ਮਹਾਰਾਜਿਆਂ ਦੇ ਯੁੱਗ ਦੇ ਚਾਂਦੀ ਦੇ ਬਣੇ ਗਹਿਣਿਆਂ ਦੇ ਨਾਲ ਸਜਾਇਆ ਗਿਆ। ਹਾਥੀ ਪੁਸ਼ਪਾ ਅਤੇ ਚੰਦਾ ਨੇ ਵੀ ਸ਼ਾਹੀ ਅੰਦਾਜ਼ ਦੇ ਵਿੱਚ ਸਭ ਦਾ ਦਿਲ ਜਿੱਤਿਆ। ਇਸ ਦੌਰਾਨ ਹਾਥੀ ਜੋਨਾਲੀ ਦਾ ਅਠਾਰਵਾਂ ਜਨਮ ਦਿਨ ਵੀ ਮਨਾਇਆ ਗਿਆ, ਜਿਸ ਨੇ ਆਪਣੀ ਸੁੰਡ ਦੇ ਨਾਲ ਕੇਕ ਕੱਟਿਆ। ਹਾਥੀਆਂ ਨੇ ਬਫੇ ਦੇ ਰੂਪ ਦੇ ਵਿੱਚ ਇੱਕ ਸਮੂਹਿਕ ਭੋਜਨ ਕੀਤਾ। ਇਹ ਸਮਾਗਮ ਕਿਸੇ ਆਲੀਸ਼ਾਨ ਸਮਾਗਮ ਤੋਂ ਘੱਟ ਨਹੀਂ ਸੀ। ਸਾਲ ਦੋ ਹਜ਼ਾਰ ਬਾਈ ਤੇਈ ਦੀਆਂ ਰਿਪੋਰਟਾਂ ਦੱਸਦੀਆਂ ਨੇ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਹਾਥੀਆਂ ਦੀ ਗਿਣਤੀ ਦੇ ਵਿੱਚ ਵੀਹ ਫੀਸਦ ਗਿਰਾਵਟ ਵੇਖੀ ਗਈ ਹੈ। ਇਸ ਤੋਂ ਇਲਾਵਾ ਮੱਧ ਭਾਰਤ ਅਤੇ ਪੂਰਬੀ ਘਾਟਾਂ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਅਨੁਮਾਨਾਂ ਮੁਕਾਬਲੇ ਹਾਥੀਆਂ ਦੀ ਆਬਾਦੀ ਦੇ ਵਿੱਚ ਇਕਤਾਲੀ ਫੀਸਦ ਨਿਗਾਰ ਆਇਆ ਹੈ। ਦੱਖਣੀ ਪੱਛਮੀ ਬੰਗਾਲ, ਝਾਰਖੰਡ ਅਤੇ ਉੜੀਸਾ ਦੇ ਵਿੱਚ ਹਾਥੀਆਂ ਦੀ ਗਿਣਤੀ ਵਿੱਚ ਸਭ ਤੋਂ ਵੱਧ ਗਿਰਾਵਟ ਵੇਖੀ ਗਈ ਹੈ। ਇੱਥੇ ਹਾਥੀਆਂ ਦੀ ਗਿਣਤੀ ਦੀ ਜੇਕਰ ਗੱਲ ਕਰੀਏ ਤਾਂ ਕ੍ਰਮਵਾਰ ਚੁਰਾਸੀ, ਅਠਾਹਠ ਅਤੇ ਚੁਰੰਜਾ ਫੀਸਦ ਸੀ। ਇਸ ਸਾਲ ਦੇ ਅਖੀਰ ਦੇ ਵਿੱਚ ਮੰਤਰਾਲੇ ਦੇ ਵੱਲੋਂ ਹਾਥੀਆਂ ਦੀ ਗਿਣਤੀ ਕਰਵਾਈ ਜਾ ਸਕਦੀ ਹੈ, ਪਰ ਇਸ ਵਿਚਾਲੇ ਹਾਥੀਆਂ ਦੀ ਘਟਦੀ ਪ੍ਰਜਾਤੀ ਜਿੱਥੇ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ, ਉੱਥੇ ਹੀ ਅਜਿਹੇ ਫੈਸ਼ਨ ਸ਼ੋਅ ਵਰਗੇ ਉਪਰਾਲੇ ਆਪਣੇ ਆਪ ਦੇ ਵਿੱਚ ਖਾਸ ਮਾਇਨੇ ਰੱਖਦੇ ਨੇ।